ਤਾਂ ਤਾਂ ਮੈਂ ਸੇਮ ਲਵਾਰੀ ਸਾਈਜ਼ ਪੰਦਰਾਂ ਅਠਾਰਾਂ ਹਜ਼ਾਰ ਚ ਵੀ ਬਣਾ ਦੂੰਗਾ।
ਮਤਲਬ ਕੰਗ ਜਦੋਂ ਕਰਦਾ ਹੁੰਦਾ ਨਾ ਤੇ ਸਿਰਾ ਹੀ ਕਰਦਾ ਹੁੰਦਾ। ਅਸਲ ਦੇ ਵਿੱਚ ਕੰਗ ਨਾ ਤੰਗ ਕਰਨ ਵਾਸਤੇ ਹੀ ਬਣਿਆ ਦੂਜੇ ਦੁਕਾਨਦਾਰਾਂ ਨੂੰ। ਇਹ ਜਦੋਂ ਵੀ ਆਊ ਉਦੋਂ ਦੂਜੇ ਦੁਕਾਨਦਾਰਾਂ ਨੂੰ ਯੱਬ ਖੜਾ ਕਰ ਦਿੰਦਾ। ਹੁਣ ਇਹਨੇ ਮੈਨੂਫੈਕਚਰਿੰਗ ਸ਼ੁਰੂ ਕਰਤੀ ਆ ਅਲਮਾਰੀਆਂ ਦੀ। ਅਲਮਾਰੀਆਂ ਦਾ ਜਿਹੜਾ ਰੇਟ ਇਹਨੇ ਵੀਡੀਓ ਦੇ ਵਿੱਚ ਕਹਿਤਾ ਤੇ ਮੈਂ ਸੱਚੀ ਹੈਰਾਨ ਹੋ ਗਿਆ ਕਿ ਯਾਰ ਆਹ ਰੇਟ ਕੋਈ ਬੰਦਾ ਚੀਜ਼ ਦੇ ਸਕਦਾ। ਕੰਗ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਨਵਾਂ
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਕੰਗ ਸਾਹਿਬ, ਸਮਾਨ ਮਾੜਾ ਲਾਉਣਾ ਪੈ ਗਿਆ ਫਿਰ, ਐਦੋਂ ਬਿਨਾ ਰੇਟ ਨਹੀਂ ਦਿੱਤਾ ਯਾਰ।
ਨਾ ਨਹੀਂ ਨਹੀਂ ਨਹੀਂ, ਜ਼ਰੂਰੀ ਨਹੀਂ ਸਮਾਨ ਮਾੜਾ ਲਾ ਕੇ ਰੇਟ। ਆਪਾਂ ਜਿਹੜੀ ਮੈਨੂਫੈਕਚਰਿੰਗ ਹੈ ਉਹ ਆਪਾਂ ਕਰਦੇ ਟੌਪ ਕਲਾਸ 'ਚ। ਹੁਣ ਜੇ ਆਹ ਲਵਾਰੀ ਹੈ, ਜੇ ਤਾਂ ਰੇਟਾਂ ਵਿੱਚ ਜਾਈਏ ਆਪਾਂ ਤਾਂ ਤਾਂ ਮੈਂ ਸੇਮ ਲਵਾਰੀ ਸਾਈਜ਼ ਪੰਦਰਾਂ ਅਠਾਰਾਂ ਹਜ਼ਾਰ 'ਚ ਵੀ ਬਣਾ ਦੂੰਗਾ।
ਹਾਂ ਹਾਂ ਹਾਂ, ਐਡੀ ਅਲਮਾਰੀ ਐਵੇਂ?
ਬਿਲਕੁਲ, ਜੇ ਇਹਦੇ ਵਿੱਚ ਕੁਆਲਿਟੀ 'ਚ ਜਾਓਗੇ ਤੁਸੀਂ ਤਾਂ ਬੱਤੀ ਪੈਂਤੀ ਹਜ਼ਾਰ 'ਚ ਵੀ ਬਣੂਗੀ ਇਹ।
ਮੈਂ ਬੱਤੀ ਹਜ਼ਾਰ ਚ ਹੀ ਪੁੱਛਦਾ, ਅੱਠ ਬਾਏ ਤਿੰਨ ਦੀ ਅਲਮਾਰੀ ਆ, ਤੁਸੀਂ ਕਹਿ ਰਹੇ ਆ ਵੀ ਅਠਾਰਾਂ ਦੀ ਵੀ ਬਣਾ ਦੂੰ, ਬੱਤੀ ਦੀ ਵੀ ਬਣਾ ਦੂੰ।
ਠੀਕ ਹੈ ਜੀ, ਬਿਲਕੁਲ ਜੀ।
ਬੱਤੀ ਵਾਲੀ ਦਾ ਦੱਸੋ ਕੀ ਕਰੋ?
ਸਭ ਤੋਂ ਪਹਿਲਾਂ ਜਿਹੜਾ ਸਾਰਾ ਸ਼ੀਸ਼ਾ ਲੱਗਿਆ ਹੈ ਟੌਪ ਕਲਾਸ ਕੁਆਲਿਟੀ ਕੰਪਨੀ ਦਾ ਸ਼ੀਸ਼ਾ।
ਹਾਂ
ਇਹ ਸਾਰਾ ਚੀਜ਼ਾਂ ਜਿਹੜੀਆਂ ਤੁਹਾਨੂੰ ਅੱਜ ਕੱਲ੍ਹ ਜਿਹੜੀਆਂ ਤੁਸੀਂ ਚੀਜ਼ਾਂ ਦੇਖਦੇ ਨੈੱਟ ਦੀਆਂ ਦੇਖਦੇ ਆ ਵੀ ਵਧੀਆ ਚੀਜ਼ਾਂ, ਇਹ ਚੈੱਕ ਕਰੋ
ਹੂੰ
ਤੁਸੀਂ। ਸਾਰਾ ਕੁਝ ਆਪਣੇ ਕੋਲ ਪੂਰਾ ਗਰੰਟੀ 'ਚ, ਕੋਈ ਦਿੱਕਤ ਪਰੇਸ਼ਾਨੀ ਆ ਘੜੀਆਂ ਰੱਖੋ, ਆਪਣੇ ਫੋਨ ਰੱਖੋ, ਇਹਨਾਂ ਚੀਜ਼ਾਂ ਦੇ ਮੁੱਲ ਹੈ ਭਾਜੀ। ਇਹ ਸਾਰੀਆਂ ਟੌਪ ਕਲਾਸ ਕੁਆਲਿਟੀ ਦੀਆਂ ਚੀਜ਼ਾਂ ਏ, ਇਹ ਚ ਐ ਨਹੀਂ ਕੋਈ ਦੇਸੀ ਕੰਮ ਹੈਗਾ।
ਹੂੰ ਹੂੰ
ਤੇ ਆਹ ਦੇਖੋ ਆਪਣੇ ਕੁੜਤੇ ਪਜਾਮੇ, ਇਹਨੂੰ ਆ ਕੱਢੋ, ਜਿੱਥੇ ਮਰਜ਼ੀ ਸੈੱਟ ਕਰ ਲਓ ਤੇ ਦੁਬਾਰਾ ਕਰ ਦਿਓ ਬੰਦ ਇਹਨੂੰ।
ਹੂੰ ਹੂੰ
ਇਹਨੂੰ ਘੱਟ ਰੇਟ 'ਚ ਜਾਂ ਹਲਕਾ ਸਮਾਨ ਕੋਈ ਲਵਾਊਗਾ ਉਹ ਆਪਣੇ ਰਿਸਕ ਤੇ ਲਵਾਊਗਾ। ਜਿਹੜੀ ਚੀਜ਼ ਆਪਾਂ ਦਵਾਂਗੇ, ਆਪਾਂ ਤੁਹਾਨੂੰ ਦਵਾਂਗੇ ਗਰੰਟੀ ਲਿਖ ਕੇ ਵੀ ਜਿੱਥੇ ਮਰਜ਼ੀ ਟਰਾਈ ਕਰ ਲਓ।
ਤੇਰੀ ਬੱਤੀ ਵਾਲੀ ਲੋਕਾਂ ਨੂੰ ਸਸਤੀ ਹੋਊਗੀ ਕਿ ਲੋਕਾਂ ਨੂੰ ਮਹਿੰਗੀ ਹੋਊ?
ਇਹ ਅਲਮਾਰੀ ਕੋਈ ਪੰਜਾਹ ਹਜ਼ਾਰ ਦਾ ਥੱਲੇ ਨਹੀਂ ਬਣਾ ਸਕਦਾ ਜੇ ਸੇਮ ਕੁਆਲਿਟੀ ਲੈਣੀ। ਬੋਰਡ ਹੈ, ਵਾਟਰਪ੍ਰੂਫ, ਫਾਇਰ ਪ੍ਰੂਫ, ਮਤਲਬ ਘੁਣ ਮੱਖੀ ਦੀ ਸਾਡੀ ਪੱਚੀ ਤੋਂ ਤੀਹ ਸਾਲ ਦੀ ਗਰੰਟੀ ਹੈ। ਕੋਈ ਦਿੱਕਤ ਪਰੇਸ਼ਾਨੀ ਆਈ ਬੰਦਾ ਜਾਊਗਾ, ਚਾਹੇ ਜੇ ਅਲਮਾਰੀ 'ਚ ਦਿੱਕਤ ਹੈ ਅਲਮਾਰੀ ਚੇਂਜ ਕਰ ਦੂੰਗਾ, ਕੋਈ ਦਿੱਕਤ ਸਮਾਨ ਚਾਹੇ ਸਮਾਨ ਚੇਂਜ ਕਰ ਦੂੰਗੇ। ਉਸ ਤੋਂ ਬਾਅਦ ਜੇ ਅਗਲੇ ਦਾ ਬਜਟ ਹੈ ਵੀ ਬਾਈ ਆਪਾਂ ਨਹੀਂ ਇੱਦਾਂ ਦੇ ਕੱਚ ਵਾਲੀ ਚੀਜ਼ ਲੈਣੀ ਹੈ ਤਾਂ ਇਹ ਚੀਜ਼ ਹੈ।
ਹਾਂ, ਹੂੰ ਹਾਂ,
ਹੁਣ ਜਿਹੜੀ ਇਹ ਸ਼ੀਟ ਲੱਗੀ ਹੈ, ਗੱਲ ਕੁਆਲਿਟੀ ਦੀ ਹੈ, ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਦੀ ਸ਼ੀਟ ਲੱਗੀ ਹੈ। ਇਹ ਤੇ ਤੁਸੀਂ ਰੇਟ ਘਟਾਓਗੇ ਤਾਂ ਇਹੀ ਸ਼ੀਟ ਸਾਡੇ ਕੋਲ ਹਜ਼ਾਰ ਬਾਰਾਂ ਸੌ ਵਾਲੀ ਵੀ ਹੈਗੀ ਹੈ।
ਅੱਛਾ,
ਉਹਦੇ ਹਿਸਾਬ ਨਾਲ ਤੁਸੀਂ ਰੇਟ ਦੇਖੋ ਕਿੰਨਾ ਘਟ ਜਾਣਾ।
ਦੇਖਣ ਨੂੰ ਅਲਮਾਰੀ ਜਮਾ ਐਵੇਂ ਲੱਗੂ
ਬਿਲਕੁਲ ਇੰਨ ਬਿੰਨ ਲੱਗਣੀ ਹੈ, ਗੱਲ ਕੁਆਲਿਟੀ ਦੀ ਹੈ।
ਹੂੰ
ਹੁਣ ਦੇਖੋ ਉਹਦੀ ਜਗ੍ਹਾ ਆਪਾਂ ਰਾੜ ਪਾਤੀ ਹੈ, ਰੇਟ ਘਟ ਗਿਆ।
ਹੂੰ ਹੂੰ
ਖਾਲੀ ਆਪਾਂ ਬੋਰਡ ਪਾਤਾ। ਹੁਣ ਜੇ ਆਹ ਨਾਰਮਲ ਅਸੈਸਰੀ ਲੈਣੀ ਹੈ, ਇਹ ਚੀਜ਼ ਪਾਤੀ ਆ।
ਹੂੰ ਹੂੰ
ਤੇ ਮੇਨ ਗੱਲ ਹੈ ਹਾਈਡ੍ਰੋਲਿਕ ਹੈਗੇ,
ਹੂੰ
ਮਤਲਬ ਕੋਈ ਇਹੋ ਜਿਹਾ ਬਹੁਤਾ ਕੰਮ ਨਹੀਂ ਹੈ। ਇਸ ਤੋਂ ਸਸਤੀ ਕਰੋਗੇ ਤਾਂ ਹੋਰ ਸਸਤੀ ਬਣ ਜੂਗੀ ਇਹ।
ਹੂੰ ਹੂੰ
ਜੇ ਆਪਾਂ ਬਿਲਕੁਲ ਘੱਟ ਅਸੈਸਰੀ ਲਵਾਵਾਂਗੇ।
ਹੂੰ
ਠੀਕ ਹੈ ਕਿ ਨਹੀਂ ਜੀ? ਉਸ ਤੋਂ ਬਾਅਦ ਆ ਜਾਓ ਅੱਗੇ, ਤੁਹਾਨੂੰ ਮੈਂ ਹੋਰ ਵਧੀਆ ਤੇ ਵਧੀਆ ਚੀਜ਼ਾਂ ਸਾਂ।
ਹਾਂ।
ਜਿਹੜੇ ਲਗਜ਼ਰੀ ਐਲ ਈ ਡੀ ਪੈਨਲ, ਇਹ ਦਸ ਬਾਰਾਂ ਹਜ਼ਾਰ ਤੋਂ ਲੈ ਕੇ ਵੀਹ ਪੱਚੀ ਹਜ਼ਾਰ ਤੱਕ ਹੈਗੇ ਆ।
ਹੂੰ ਹੂੰ
ਤੇ ਜਿਹੜੀ ਚੀਜ਼ ਮੈਂ ਰੇਟ ਦਊਂਗਾ, ਰੇਟ ਦਾ ਆਪਾਂ ਲਿਖ ਕੇ ਚੈਲੰਜ ਹੈ ਵੀ ਜੇ ਕੋਈ ਬਰਾਬਰ ਵੀ ਖੜ ਗਿਆ ਰੇਟ ਦੇ ਵਿੱਚ।
ਹੂੰ
ਕੁਆਲਿਟੀ 'ਚ ਤਾਂ ਚਲੋ ਹਰੇਕ ਗੱਲ ਕੰਪਨੀ ਦੀ ਹੈ, ਹਰੇਕ ਚੀਜ਼ ਮੋਹਰ ਲੱਗ ਕੇ ਆਉਂਦੀ ਹੈ, ਇਹ 'ਚ ਤਾਂ ਕੋਈ ਦੋਹਰਾਏ ਨਹੀਂ ਵੀ ਆਪਾਂ ਕੋਈ ਚੀਜ਼ 'ਚ ਹੇਰਾਫੇਰੀ ਕਰ ਸਕਦੇ। ਜਿਹੜੀ ਚੀਜ਼ ਮੈਂ ਦਊਂਗਾ, ਆਪਣਾ ਚੈਲੰਜ ਹੈ, ਲਿਖ ਕੇ ਆਪਾਂ ਗਾਰੰਟੀ ਦਿੰਨੇ ਆ ਰੇਟ ਦੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਕੁਆਲਿਟੀ ਦੀ।
ਬੋਲ ਕਿੰਨੇ ਦਾ ਹੈ?
ਇਹ ਆਪਣੇ ਕੋਲ ਚੌਦਾਂ ਪੰਦਰਾਂ ਹਜ਼ਾਰ ਤੋਂ, ਦਸ ਹਜ਼ਾਰ ਤੋਂ ਸ਼ੁਰੂ ਹੈ, ਪੱਚੀ ਹਜ਼ਾਰ ਤੱਕ ਇਹ ਹੈ ਸੇਮ ਐਲ ਈ ਡੀ।
ਹਾਂ।
ਜਦ ਮਰਜੀ ਜੇ ਕੋਈ ਚਾਹਵਾਨ ਹੈਗਾ ਤਾਂ ਦਸ ਬਾਰਾਂ ਹਜ਼ਾਰ ਚ ਵੀ ਬਣਾ ਕੇ ਦੇ ਦੂੰਗਾ। ਜੇ ਕੁਆਲਿਟੀ ਵਿੱਚ ਜਾਊਗਾ, ਜੋ ਮਾਰਕੀਟ ਰੇਟ ਹੈ ਤੀਹ ਚਾਲੀ ਪਰਸੈਂਟ ਲੈਸ ਰੇਟ ਹੋਊਗਾ।
ਅੱਛਾ, ਮਾਰਕੀਟ 'ਚ ਤੀਹ ਵਾਲੇ ਦਾ ਵੀ ਸਸਤਾ ਹੋਊਗਾ, ਪੰਦਰਾਂ ਵਾਲਾ ਵੀ ਸਸਤਾ ਹੋਊਗਾ।
ਬਿਲਕੁਲ ਬਿਲਕੁਲ, ਜਿਹੜੀ ਚੀਜ਼ ਮਾਰਕੀਟ 'ਚ ਦਸ ਹਜ਼ਾਰ ਦੀ ਹੈ, ਉਹ ਮੇਰੇ ਪਾਸ ਸੱਤ ਹਜ਼ਾਰ ਦੀ ਹੈ। ਇਹ ਚੀਜ਼ਾਂ ਭਾਜੀ ਇਹ ਸਾਰੀਆਂ ਚੈੱਕ ਕਰੋ ਤੇ ਇਹਦੇ ਪਰ ਲੱਗੀ ਸ਼ੀਟ ਚੈੱਕ ਕਰਾਓ ਭਾਜੀ ਕੋਲ ਤੇ ਆ ਕੇ।
ਹਾਂ,
ਤੁਸੀਂ ਆਪ ਚੈੱਕ ਕਰੋ ਕੁਆਲਿਟੀ ਸ਼ੀਟ ਦੀ।
ਕਿੱਧਰੋਂ ਖੁੱਲਦੀ ਹੈ? ਇੱਧਰੋਂ ਖੁੱਲਦੀ ਹੈ, ਮੈਂ ਗਲਤ ਪਾਸੇ ਖੋਲਤੀ ਸੀ।
ਇਧਰੋਂ ਇਧਰੋਂ ਇਧਰੋਂ।
ਹਾਂ
ਹਾਂਜੀ ਹਾਂਜੀ, ਇਹ ਚੀਜ਼ ਨਾ ਜਿਹੜੀ ਆਹ ਚੀਜ਼ ਤੁਹਾਨੂੰ ਪਹਿਲਾਂ ਪਹਿਲਾਂ ਆਹ ਦੇਖੋ, ਸ਼ੀਟ ਚੈੱਕ ਕਰੋ।
ਹਾਂ।
ਸਭ ਤੋਂ ਹਾਈ ਕਲਾਸ ਜਿਹੜਾ ਮਾਈਕਾ ਲੱਗਿਆ ਏ, ਸਭ ਤੋਂ ਵਧੀਆ ਕੁਆਲਿਟੀ ਦੇ ਆਹ ਲੱਗੀਆਂ।
ਹੂੰ
ਦੇਖੋ, ਗਰੰਟੀ ਹੈ।
ਇਹ ਮੱਚ ਤਾਂ ਨਹੀਂ ਜਾਊਗੀ ਸੀਟ ਇਹ? ਹਾਂ
ਦੇਖੋ, ਮਚਣ ਦਾ ਗੱਲ ਇਹ ਹੁੰਦੀ ਆ ਵੀ ਅੱਗ ਨਹੀਂ, ਅੱਗ ਤੇ ਲੋਹੇ ਨੂੰ ਵੀ ਪਿਘਲਾ ਦਿੰਦੀ ਆ। ਮੇਨ ਕਹਿਣ ਦਾ ਭਾਵ ਹੈ ਬਾਕੀਆਂ ਨਾਲੋਂ ਇਹ ਦੇਰ ਨੂੰ, ਮਤਲਬ ਜਿਹੜੀ ਚੀਜ਼ ਦਸ ਮਿੰਟ 'ਚ ਹੈ, ਇਹ ਦੋ ਘੰਟਿਆਂ 'ਚ ਹੋਊਗਾ ਇਹਨੂੰ।
ਹਾਂ, ਮਤਲਬ ਨਾ ਪਤਾ ਗੱਲ ਕੀ ਹੈ, ਇਹ ਅੱਗ ਨੂੰ ਸਪੋਰਟ ਨਹੀਂ ਕਰਦਾ ਹੁੰਦਾ ਬਈ, ਅੱਗ ਨੂੰ ਭੜਕਾਉਂਦਾ ਨਹੀਂ।
ਬਿਲਕੁਲ ਬਿਲਕੁਲ।
ਜੇ ਇਹਨੂੰ ਲਾ ਕੇ ਰੱਖਾਂਗੇ ਅੱਗ ਤਾਂ ਇਹ ਕਾਲਾ ਹੋ ਜੂ, ਪਰ ਐਂ ਨਹੀਂਗਾ ਵੀ ਅੱਗ ਨੂੰ ਸਪੋਰਟ ਕਰਕੇ ਇਹ ਬਾਲ ਬਾਲਣ ਨਹੀਂ ਬਣਦਾ, ਮਤਲਬ ਇਹ ਬਾਲਣ ਨਹੀਂ।
ਹੂੰ ਬਿਲਕੁਲ, ਮਚੂਗਾ ਨਹੀਂ। ਤੇ ਕਿਚਨ ਦੀ ਅੱਡੀ ਆਪਾਂ ਠੋਕ ਕੇ ਗਰੰਟੀ ਲੈਂਦੇ ਆ ਨਾ ਜੀ, ਜਿਨ੍ਹਾਂ ਜਿਨ੍ਹਾਂ ਨੇ ਬਣਾਇਆ ਆਪਾਂ ਉਹਦੀ ਇੰਟਰਵਿਊ ਵੀ ਪਾਈ ਜਾਂਦੇ ਆਪਣੇ ਪੇਜਾਂ ਤੇ ਉੱਪਰ ਤੇ।
ਹੂੰ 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 ਐਵੇਂ ਖੁੱਲਦਾ।
ਇਹ ਦੇਖੋ। ਹਾਂਜੀ,
ਇਹ ਬੰਦ ਜੇ ਬੜਾ ਹੌਲੀ ਹੁੰਦੇ ਆ ਇਹ।
ਇਹ ਹਾਈਡ੍ਰੋਲਿਕ ਹੈ ਭਾਜੀ ਸਾਰੇ।
ਹੂੰ
ਇਹ ਚੈੱਕ ਕਰੋ, ਜਿੱਦਾਂ ਦੀ ਅਸੈਸਰੀ ਜਿੱਦਾਂ ਦੀ ਤੁਸੀਂ ਚਾਹੁੰਦੇ ਹੋ, ਸਾਰੀਆਂ ਅਸੈਸਰੀਆਂ ਆਪਣੇ ਇਹਦੇ ਕੋਲ ਪੈਣੀਆਂ ਹੈਗੀਆਂ ਇਹਦੇ ਵਿੱਚ ਲੱਗ ਕੇ।
ਹੂੰ
ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਜਿਹੜੀ ਅੱਜ ਕੱਲ੍ਹ ਡਿਜ਼ਾਈਨ ਦੱਸਣ ਜਾ ਰਿਹਾ ਨਾ, ਐਨ ਆਰ ਆਈ ਵੀਰਾਂ ਦੀ ਬਹੁਤ ਡਿਮਾਂਡ ਹੈ, ਸੋਬਰ ਜਿਹੇ ਡਿਜ਼ਾਈਨ, ਤੜਕਦੇ ਭੜਕਦੇ ਨਹੀਂ, ਸੋਬਰ ਜੇ।
ਹੂੰ ਹਾਂ, ਹੂੰ
ਤੇ ਇਹ ਦਰਵਾਜ਼ੇ ਦੀ ਆਪਣੇ ਲੋਕਲ ਬਣੇ ਦਰਵਾਜ਼ੇ ਨਾਲ ਇਹਦਾ ਮਿਲਾਪ ਕਰ ਦਿਓ, ਜੇ ਸਾਡਾ ਦਰਵਾਜ਼ਾ ਉੱਨੀ ਇੱਕੀ ਚ ਵੀ ਨਿਕਲਿਆ ਤਾਂ ਵੀ ਆਪਾਂ ਵਾਪਸ ਲੈਣ ਦੀ ਜ਼ਿੰਮੇਵਾਰੀ ਰੱਖਦੇ ਹਾਂ। ਕੁਆਲਿਟੀ, ਇਹ ਪੈਂਤੀ ਐਮ ਐਮ ਚ ਦਰਵਾਜ਼ਾ ਹੈ ਭਾਜੀ।
ਇਹ ਮੋਟਾ ਬਾਹਲਾ ਨਹੀਂਗਾ ਯਾਰ।
ਬਿਲਕੁਲ ਜੀ, ਇਹ ਇੱਕ ਐਮ ਐਮ ਸ਼ੀਟ 'ਚ
ਆ ਦੇਖੀ ਪ੍ਰੀਤ, ਇਧਰਲੇ ਪਾਸੇ ਦੇਖੀ ਆਈ,
ਪੈਂਤੀ ਐਮ ਐਮ ਮੋਟਾ ਦਰਵਾਜ਼ਾ।
ਆ ਦੇਖ, ਆ ਦੇਖ ਕਿੰਨਾ ਮੋਟਾ ਇਹ, ਇਹ ਮੋਟਾ ਕਿੰਨਾ।
ਬਿਲਕੁਲ ਜੀ। ਤੇ ਆਹ ਚੀਜ਼ਾਂ ਦੇਖੋ ਭਾਜੀ, ਤੁਸੀਂ ਸਾਗਵਾਨ ਚ ਲਗਵਾਉਂਦੇ ਸੀਗੇ ਟੀਕ ਪਲਾਈ, ਜੇ ਸਾਗਵਾਨ ਚ ਲਵਾਉਂਗੇ ਤਾਂ ਬਾਰਾਂ ਤੇਰਾਂ ਹਜ਼ਾਰ ਦਾ ਦਰਵਾਜ਼ਾ ਆਪਣੇ ਪਾਸ ਸਿਰਫ ਪੈਂਤੀ ਸੌ ਚਾਰ ਹਜ਼ਾਰ ਦੇ ਵਿੱਚ ਮਿਲ ਜਾਣਾ ਇਹ ਦਰਵਾਜ਼ਾ।
ਹਾਂ, ਨਹੀਂ ਇਹ ਉਹ ਤੇ ਕਾਗਜ਼ ਲੱਗਿਆ ਹੋਊਗਾ।
ਨਾ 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 ਨਾ, ਮਾਈਕ ਆ, ਇੱਕ ਐਮ ਐਮ ਦਾ ਮਾਈਕ ਆ। ਆ ਚੈੱਕ ਕਰੋ ਹੋਟਲਾਂ ਵਾਲੇ ਦਰਵਾਜ਼ੇ, ਜਿਹਨੀ ਭਾਜੀ ਲਗਜ਼ਰੀ ਸੋਚਿਆ ਨਾ ਵੀ ਆਪਣੇ ਯਾਰ ਘਰ ਨੂੰ ਆਪਾਂ ਲਗਜ਼ਰੀ ਬਣਾਉਣਾ, ਆ ਚੈੱਕ ਕਰ।
ਨਹੀਂ ਕੰਗ, ਆਹ ਕਿੰਨੇ ਦਾ, ਆਹ ਕਿੰਨੇ ਦਾ ਜਿਹੜਾ ਆਹ ਬਾਹਲਾ ਘੈਂਟ ਆ? ਆਹ
ਇਹ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਚ ਬਣ ਜਾਂਦਾ ਭਾਜੀ, ਸੱਤ ਦਿਨ ਦਾ ਦਰਵਾਜ਼ਾ, ਟੌਪ ਕਲਾਸ ਕੁਆਲਿਟੀ ਦਾ, ਮਤਲਬ ਇਸ ਤੋਂ ਉੱਪਰ ਮਾਈਕੇ ਦਾ ਦਰਵਾਜ਼ਾ ਨਹੀਂ ਹੈ।
ਠੀਕ ਆ। ਆਹਾ
ਤੇ ਆਹ ਚੈੱਕ ਕਰੋ, ਤੁਸੀਂ ਬੜੇ ਬੜੇ ਰੈਸਟੋਰੈਂਟਾਂ 'ਚ ਗਏ ਹੋਵੋਗੇ, ਵਧੀਆ ਵਧੀਆ ਆਪਣੇ ਘਰਾਂ 'ਚ ਗਏ ਹੋਵੋਗੇ, ਸੋਬਰ ਡਿਜ਼ਾਈਨ ਜਿਹੜੇ ਕਿ ਸਭ ਤੋਂ ਪਹਿਲੀ ਪਸੰਦ ਐਨ ਆਰ ਆਈਆਂ ਦੀ ਆ, ਉਹਨਾਂ ਦੇ ਬਾਰ-ਬਾਰ ਕਹਿਣ ਤੋਂ ਇਹ ਰੈਕਮੈਂਡ ਆਪਾਂ ਚੀਜ਼ ਲੈ ਕੇ ਆਏ ਉਹਦੇ ਵਾਸਤੇ।
ਹੂੰ ਆ ਆ ਢਾਈ ਸੌ ਕੀ ਲਿਖਿਆ ਇੱਥੇ?
ਇਹ ਰੇਟ ਲਿਖਿਆ ਜੀ,
ਢਾਈ ਸੌ ਰੁਪਏ ਫੁੱਟ।
ਹਾਂਜੀ, ਢਾਈ ਸੌ ਵੀ, ਦੋ ਸੌ ਵੀਹ ਵੀ, ਇੱਕ ਸੌ ਅੱਸੀ ਵੀ, ਇੱਕ ਸੌ ਸੱਠ ਵੀ। ਇਹ ਮਾਈਕਾ ਹੈਗਾ।
ਅੱਛਾ ਠੀਕ।
ਇਹ 'ਚ ਆਪਣੇ ਤਿੰਨ ਕੁਆਲਿਟੀਆਂ ਆ ਜਾਂਦੀਆਂ, ਜਿਨ੍ਹਾਂ ਰੇਂਜ ਘਟਾਣੀ ਹੈ ਘਟਾ ਵੀ ਦਿੰਦੇ ਆ, ਜੇ ਇਹ ਤੋਂ ਵੀ ਹਾਈ ਚੀਜ਼ਾਂ ਪਾਉਣੀਆਂ, ਅਗਲਾ ਜਿੱਦਾਂ ਦਾ ਸਮਾਨ ਪਵਾਊਗਾ ਦੱਸੂਗਾ ਵੀ ਸਾਨੂੰ ਭਾਜੀ ਆਹ ਚੀਜ਼ ਚਾਹੀਦੀ ਹੈ, ਉਵੇਂ ਦੀ ਆਪਾਂ ਚੀਜ਼ ਤਿਆਰ ਕਰਕੇ ਦਿੰਦੇ।
ਯਾਰ ਮੈਂ ਮੰਨ ਲਾ ਮੈਂ ਤੈਨੂੰ ਭੇਜਤੀ ਮਿਣਤੀ,
ਠੀਕ ਹੈ ਜੀ,
ਮਿਣਤੀ ਭੇਜਤੀ ਦਰਵਾਜ਼ਿਆਂ ਦੀ।
ਠੀਕ ਹੈ ਜੀ।
ਹੁਣ ਜਿਹੜਾ ਮੇਰੀ ਮਿਣਤੀ ਦੇ ਹਿਸਾਬ ਨਾਲ ਤੁਸੀਂ ਰੇਟ ਲਾਓਗੇ ਤੇ ਤੁਸੀਂ ਆਪਦੇ ਆਪਦੇ ਦਰਵਾਜ਼ੇ ਦੇ ਹਿਸਾਬ ਨਾਲ ਰੇਟ ਲਾਓਗੇ?
ਤੁਹਾਡੀ ਮਿਣਤੀ ਦੇ ਹਿਸਾਬ ਨਾਲ, ਤੁਹਾਡੀ ਮਿਣਤੀ ਦੇ ਹਿਸਾਬ ਨਾਲ।
ਮੰਨ ਲਾ ਮੈਂ ਦਰਵਾਜ਼ਾ ਭੇਜਤਾ ਤੈਨੂੰ ਛੇ ਫੁੱਟ ਦਾ ਤੇ ਢਾਈ ਫੁੱਟ ਦਾ, ਛੇ ਫੁੱਟ ਉੱਚਾ ਢਾਈ ਫੁੱਟ ਚੌੜਾ, ਤੁਸੀਂ ਮੈਨੂੰ ਛੇ ਫੁੱਟ ਬਾਈ ਢਾਈ ਫੁੱਟ ਦਾ ਰੇਟ ਲਾਓਗੇ ਕਿ ਤੁਸੀਂ ਮੈਨੂੰ ਸੱਤ ਤਿੰਨ ਦਾ ਰੇਟ ਲਾਓਗੇ?
ਠੀਕ ਹੈ ਜੀ, ਠੀਕ ਹੈ ਜੀ। ਛੇ ਢਾਈ ਦਾ ਹੀ ਲੱਗੂਗਾ। ਆਪਾਂ ਲਿਖ ਕੇ ਲਾਇਆ ਵੀ ਘੱਟ ਤੋਂ ਘੱਟ ਸਾਡੇ ਪਾ ਅਠਾਰਾਂ ਫੁੱਟ ਤੋਂ ਥੱਲੇ ਦਰਵਾਜ਼ਾ ਹੈਗਾ ਉਹ ਇਹਦਾ ਕਾਫੀ ਛੋਟਾ, ਅਠਾਰਾਂ ਫੁੱਟ ਤੋਂ ਉੱਪਰ ਜਿਹੜਾ ਸਾਈਜ਼ ਆ ਗਿਆ ਆਪਾਂ ਜੋ ਬਣਦਾ ਉਹੀ ਸਾਈਜ਼ ਲਾਉਂਦੇ ਆਪਾਂ, ਬਹੁਤ ਫਾਲਤੂ ਪੈਸੇ ਨਹੀਂ। ਹੁਣ ਆਹ ਦੇਖੋ, ਆਹ ਦਰਵਾਜ਼ੇ ਫੁੱਲ ਵਿਕਣੇ ਵਾਲੀਆਂ ਚੀਜ਼ਾਂ ਹੈ, ਕਿਸੇ ਦਾ ਬਜਟ ਬਹੁਤਾ ਨਹੀਂ ਹੈ ਤਾਂ ਇਹ ਤਿੰਨ ਹਜ਼ਾਰ ਪੈਂਤੀ ਸੌ ਦੇ ਵਿੱਚ ਆਪਾਂ ਤੁਹਾਨੂੰ ਗਰੰਟਡ ਦਰਵਾਜ਼ੇ ਦਿੰਦੇ ਆ ਇਹ।
ਠੀਕ।
ਠੀਕ ਹੈ ਜੀ, ਹਾਂਜੀ।
ਇਹੋ ਜਿਹੇ ਦਰਵਾਜ਼ੇ ਇਹ ਗਾਰੰਟੀ ਮੁੜ ਕੇ ਗਾਰੰਟੀ ਨਹੀਂ ਨਾ ਦਿੰਦਾ ਕੋਈ।
ਇਸ ਤੋਂ ਪਿੱਛੇ ਨਹੀਂ ਨਹੀਂ ਅਸੀਂ ਦਿੰਦੇ ਆ, ਤੁਸੀਂ ਦੱਸੋ ਕਦੇ ਤੁਹਾਡੇ ਨਾਲ ਅੱਜ ਕੋਈ ਅੱਜ ਤੱਕ ਜਿਹੜੀ ਚੀਜ਼ ਆਪਾਂ ਤੁਹਾਤੇ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ?
ਨਹੀਂ ਤੇਰਾ ਤੇਰਾ ਲਾਂਭਾ ਕੋਈ ਨਹੀਂ ਆਇਆ, ਪਰ ਇਹਦੀ ਗਾਰੰਟੀ ਮਤਲਬ ਕਿਵੇਂ ਕਰਦੇ ਆ ਤੁਸੀਂ? ਕੋਈ ਲਿਖ ਕੇ ਦਿੰਦੇ ਆ ਕਿ ਬਸ ਅਗਲੇ ਨੂੰ ਸਰਟੀਫਾਈਡ ਕਰ ਦਿੰਦੇ ਆ ਭਾਈ ਗਾਰੰਟੀ ਮੇਰੀ?
ਲਿਖ ਕੇ ਲਿਖ ਕੇ ਲਿਖ ਕੇ ਲਿਖ ਕੇ। ਦੇਖੋ, ਇਹ ਕੰਮ ਆਪਾਂ ਦੋ ਚਾਰ ਦਿਨ ਵਾਸਤੇ ਨਹੀਂ ਕਰਨਾ, ਇਹ ਆਪਾਂ ਕਰਨਾ ਹੈਗਾ ਲੌਂਗ ਲਾਸਟਿੰਗ ਕੰਮ।
ਹਾਂ ਹਾਂ
ਦੇਖੋ, ਜੇ ਆਪਾਂ ਬਿਜ਼ਨਸ ਵਧੀਆ ਕਰਨਾ ਹੈ, ਕਿਸੇ ਬੰਦੇ ਨੇ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਲਾਈ ਹੈ ਇਹਦੇ ਤੇ, ਜੇ ਆਪਾਂ ਉਹਨਾਂ ਨੂੰ ਸਹੀ ਚੀਜ਼ ਨਾ ਦੇ ਸਕੇ ਤਾਂ ਸਾਡਾ ਫਿਰ ਕੰਮ ਕਰਨ ਦਾ ਕੋਈ ਤਰੀਕਾ ਨਹੀਂ ਹੈ, ਕੋਈ ਸਾਡੀ ਗੱਲਬਾਤ ਨਹੀਂ।
ਹਾਂ ਹੂੰ
ਫਿਰ ਕੰਮ ਕਰਨ 'ਚ ਆਪਾਂ ਫਿਰ ਸਾਲ ਦੋ ਸਾਲ ਚਾਰ ਸਾਲਾਂ 'ਚ ਬੰਦ ਹੋ ਜਾਣਾ। ਜੇ ਆਪਾਂ ਦੇਖੋ ਕਿਸੇ ਬੰਦੇ ਨੂੰ ਸਹੀ ਸਮਾਨ, ਆਪਾਂ ਲੋਕਾਂ ਮਗਰ ਲਾ ਕੇ ਇਹ ਨਹੀਂ ਗੱਪੋੜੇ ਮਾਰਦੇ ਵੀ ਕੋਈ ਪੱਚੀ ਸੌ ਕੋਈ ਦੋ ਹਜ਼ਾਰ, ਜੈਨੂਅਨ ਚੀਜ਼ ਜਿਹੜੀ ਚੀਜ਼ ਬਣਦੀ ਹੈ, ਤੇ ਨਾ ਕਿਸੇ ਨੂੰ ਝੂਠ ਬੋਲ ਕੇ ਬੁਲਾਉਂਦੇ ਆ ਬਈ, ਤਸੱਲੀ ਕੱਢ ਕੇ।
ਹੂੰ ਹੂੰ
ਸਾਡਾ ਪੇਜ ਵੀ ਹੈਗਾ ਏ ਤੇ ਸਾਡੇ ਬਾਰੇ ਰਿਸਰਚ ਕਰੋ, ਨੈੱਟ ਤੇ ਸਰਚ ਕਰੋ, ਤਦ ਆਓ ਸਾਡੇ ਕੋਲ।
ਲਿਖ ਕੇ ਲਿਖ ਕੇ ਦਿਓਗੇ? ਆ ਜਾਓ।
ਬਿਲਕੁਲ ਬਿਲਕੁਲ। ਆਹ ਚੀਜ਼ਾਂ ਭਾਜੀ ਤੁਹਾਨੂੰ ਸਾਰੀਆਂ ਪੈਂਤੀ ਪੈਂਤੀ ਸੌ ਚਾਰ ਚਾਰ ਹਜ਼ਾਰ ਚ, ਪੰਦਰਾਂ ਸੌ ਰੁਪਏ ਤੇ ਪੋਲਿਸ਼ ਸ਼ੁਰੂ ਹੈ ਜੀ, ਪੰਦਰਾਂ ਸੌ ਅਠਾਰਾਂ।
ਹੂੰ ਆ ਵੀ ਆ ਆ ਵੀ ਪੈਂਤੀ ਕੁ ਸੌ ਰੁਪਏ।
ਹਾਂਜੀ, ਸਾਰੇ ਉਹੀ ਰੇਟ ਤੇ ਹੈਗੇ ਦਰਵਾਜ਼ੇ ਤਿੰਨ ਹਜ਼ਾਰ ਪੈਂਤੀ ਸੌ ਚ। ਇਹੋ ਜਿਹੇ ਡਿਜ਼ਾਈਨ ਤੁਹਾਨੂੰ ਪੂਰੇ ਪੰਜਾਬ ਛੱਡੋ ਹਿੰਦੁਸਤਾਨ ਚ ਨਹੀਂ ਮਿਲਣੇ, ਬਿਲਕੁਲ ਜਾਇਜ਼ ਰੇਟ 'ਚ।
ਯਾਰ ਪਾਲਿਸ਼ ਕਹਿ ਕੇ ਤੂੰ ਮੈਨੂੰ ਇੱਕ ਹੋਰ ਵਹਿਮ ਚ ਪਾਤਾ। ਹੁਣ ਪਾਲਿਸ਼ ਦੇ ਪੈਸੇ ਇਹ ਅਲੱਗ ਤਾਂ ਨਹੀਂ ਲਾਉਂਗੇ?
ਹਾਂਜੀ,
ਬਹੁਤ ਵਾਰੀ ਐਵੇਂ ਵੀ ਹੁੰਦਾ ਕਿ ਲੋਕ ਕਹਿੰਦੇ ਕਿ ਦਰਵਾਜ਼ਾ ਦੇਤਾ ਇੰਨੇ ਦਾ, ਇੰਨੇ ਪੈ ਗਏ ਪਾਲਿਸ਼ ਦੇ।
ਨਹੀਂ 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 ਇਹ ਤਾਂ ਮੈਂ ਤੁਹਾਨੂੰ, ਹਾਂ, ਇਹਨਾਂ ਪਰ ਕੋਈ ਚੱਕਰ ਵਾਲੀ ਗੱਲ ਨਹੀਂ।
ਇਹ ਮਾਈਕਾ ਲੱਗਿਆ ਵਾ ਬਸ ਓਕੇ ਆ।
ਇੱਧਰ ਆਓ ਤੁਸੀਂ, ਆਹ ਤੁਹਾਨੂੰ ਦਿਖਾਣਾ ਇੱਥੇ।
ਹਾਂ ਹਾਂ
ਜਿਹੜੀਆਂ ਆਹ ਕੁਆਲਿਟੀਆਂ ਹੁੰਦੀਆਂ, ਇਹਨਾਂ ਨੂੰ ਕੁਝ ਕਰਨ ਦੀ ਲੋੜ ਨਹੀਂ। ਦਰਵਾਜ਼ਾ ਲਿਆ, ਖਤਮ, ਉਸ ਤੋਂ ਬਾਅਦ ਕੁਝ ਕਰਨ ਦੀ ਲੋੜ ਨਹੀਂ, ਖਾਲੀ ਚੜਾਉਣਾ ਇਹ।
ਹਾਂ ਹੂੰ
ਤੇ ਜੇ ਜਾਲੀ ਵਾਲੇ ਲਾਣੇ ਆ ਇਦਾਂ ਦੇ, ਤਾਂ ਇਹਨਾਂ ਨੂੰ ਤੁਹਾਨੂੰ ਪੋਲਿਸ਼ਾਂ ਕਰਾਉਣੀਆਂ ਪੈਣੀਆਂ, ਚਾਹੇ ਪੇਂਟ ਕਰਾ ਲਓ, ਚਾਹੇ ਪੋਲਿਸ਼ ਕਰਾ ਲਓ।
ਹਾਂ,
ਆਹ ਚੈੱਕ ਕਰੋ ਭਾਜੀ।
ਇਹਨੂੰ ਇਹਨੂੰ ਪਾਲਿਸ਼ ਦੇ ਪੈਸੇ ਅੱਡ ਲੱਗਣਗੇ।
ਹਾਂਜੀ ਹਾਂਜੀ, ਜਿਹੜਾ ਲੱਕੜ ਵਾਲਾ ਕੰਮ ਹੈ ਜਾਂ ਸਾਗਵਾਨ ਦਾ ਕੰਮ ਹੈ, ਉਹਦੀ ਪੋਲਿਸ਼ ਅਲੱਗ ਲੱਗਣੀ ਹੈ।
ਹੂੰ
ਇਹਨਾਂ ਨੂੰ ਮਾਈਕੇ ਨੂੰ ਪੋਲਿਸ਼ ਬਿਲਕੁਲ ਨਹੀਂ ਹੁੰਦੀ।
ਹੂੰ
ਤੇ ਆਹ ਡਿਜ਼ਾਈਨ ਤੁਸੀਂ ਆਪਣੇ ਆਪ ਚੈੱਕ ਕਰ ਲਓ। ਇਹੋ ਜਿਹੇ ਡਿਜ਼ਾਈਨ ਤੁਹਾਨੂੰ ਜੋ ਰੇਟ 'ਚ ਦੇ ਦੂੰਗਾ, ਉਹ ਬਾਈ ਆਪਾਂ ਜ਼ਿੰਮੇਵਾਰ ਆ, ਕੋਈ ਬੰਦਾ ਨਹੀਂ ਦੇ ਸਕਦਾ।
ਹਾਂ,
ਕੁਆਲਿਟੀ 'ਚ ਘੱਟ ਰੇਟ ਦੇਣਾ ਭਾਜੀ, ਦੁਨੀਆ ਦੇ ਸਕਦੀ ਹੈ।
ਚਲ ਮਹਿੰਗੇ ਵੀ ਦਿਖਾ, ਜਿਹੜੇ ਉਹ ਸ਼ੇਰਾਂ ਜਿਹੇ ਵਾਲੇ ਮੂੰਹ ਵਾਲੇ, ਉਹ ਤਾਂ ਦਿਖਾ।
ਇਹ ਬਿਲਕੁਲ, ਇਹ ਚੈੱਕ ਕਰੋ। ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਮੈਂ ਦਿਖਾਣਾ ਸੀਗਾ, ਇਹ ਸਾਰੇ ਸਾਗਵਾਨ ਦੇ ਦਰਵਾਜ਼ੇ ਆ।
ਆਹ ਹੂੰ ਆਹ ਕਿੰਨੇ ਕੁ ਦਾ ਮਿਲ ਜਾਂਦਾ?
ਹੁਣ ਤੁਹਾਨੂੰ ਸਭ ਤੋਂ
ਆਹਾ ਆਹਾ
ਇਹ ਬਿਲਕੁਲ ਘੱਟ ਰੇਟਾਂ 'ਚ ਹੈ ਭਾਜੀ, ਮਤਲਬ ਸੱਤ ਅੱਠ ਹਜ਼ਾਰ ਤੋਂ ਸ਼ੁਰੂ ਹੈ ਦਰਵਾਜ਼ਾ ਸਾਗਵਾਨ ਦਾ, ਪੰਦਰਾਂ ਹਜ਼ਾਰ ਤੱਕ ਦਰਵਾਜ਼ਾ ਬਣ ਜਾਂਦਾ ਆਪਣੇ ਪਾ।
ਹਾਂ ਹੂੰ
ਆ ਜਾਓ ਅੱਗੇ, ਇਹੋ ਜਿਹੇ ਡਿਜ਼ਾਈਨ ਕੁਆਲਿਟੀਆਂ। ਹੁਣ ਤੁਹਾਨੂੰ ਮੈਂ ਸਭ ਤੋਂ ਬੜੀ ਗੱਲ ਦੱਸਦਾ ਏ ਲੱਕੜ ਦੀ।
ਆ ਆ ਆ ਲਿਖਿਆ ਸਾਢੇ ਛੇ ਸੌ ਰੁਪਏ ਫੁੱਟ ਵਿਦਆਊਟ ਪਾਲਿਸ਼, ਪਾਲਿਸ਼ ਅਗਲੇ ਨੂੰ ਕਰਾਉਣੀ ਪਊ।
ਹਾਂਜੀ, ਹਰੇਕ ਚੀਜ਼ ਜਿੱਦਾਂ ਹੁਣ ਮੰਨ ਲਓ ਆਹ ਚੀਜ਼ਾਂ ਏ, ਇਹ ਲੱਕੜ ਦਾ ਏ।
ਠੀਕ। ਹਾਂ ਹਾਂ
ਜੇ ਤਾਂ ਲੱਕੜ 'ਚ ਲਓਗੇ ਤੁਸੀਂ ਕੈਲ ਵਿੱਚ ਤਾਂ ਤਾਂ ਬਣੂਗਾ ਛੇ ਸੌ ਰੁਪਿਆ, ਜੇ ਲਓਗੇ ਸਾਗਵਾਨ 'ਚ ਸਾਢੇ ਸੱਤ ਸੌ।
ਹੂੰ ਹੂੰ
ਥ੍ਰੀ ਡੀ ਪਾਲਿਸ਼ ਹੈ, ਕੱਲ ਨੂੰ ਦਿੱਕਤ ਪਰੇਸ਼ਾਨੀ ਆ ਗਈ ਤਾਂ ਆਪਣਾ ਚੇਂਜ ਹੈ।
ਅੱਛਾ
ਇਹੋ ਜਿਹੇ ਦਰਵਾਜ਼ੇ ਚੈੱਕ ਕਰੋ ਭਾਜੀ, ਇਸ ਤੋਂ ਉੱਪਰ ਕਿਹੜੀ ਚੀਜ਼ ਹੋ ਸਕਦੀ ਹੈ?
ਹੂੰ
ਦਿਲੇ ਕੱਟ ਕੇ ਆਪਾਂ ਪੂਰਾ ਐਨ ਇੱਕ ਇੱਕ ਚੀਜ਼ ਮੈਂਸ਼ਨ ਕੀਤੀ ਵੀ ਵੀ ਕੱਲ ਨੂੰ ਕੋਈ ਕਸਟਮਰ ਆਵੇ ਤਾਂ ਉਹਨੂੰ ਐ ਨਹੀਂ ਹੈ ਵੀ ਯਾਰ ਮੈਨੂੰ ਕੋਈ ਰੇਟ ਵੱਧ ਘੱਟ ਲਾਤਾ। ਜੋ ਆਪਣਾ ਰੇਟ ਹੈਗਾ ਆਹ ਪੰਜ ਛੇ ਹਜ਼ਾਰ ਚ ਟੀਕ ਪਲਾਈ ਸਾਗਵਾਨ ਦੇ ਦਰਵਾਜ਼ੇ ਆ ਇਹ, ਪੰਜ ਤਿੰਨ ਸੌ।
ਅੱਛਾ, ਇਹ ਤਾਂ ਤਿੰਨ ਸੌ ਤੀਹ ਰੁਪਏ ਫੁੱਟ ਵਿਦਆਊਟ ਪਾਲਿਸ਼।
ਬਿਲਕੁਲ ਬਿਲਕੁਲ ਜੀ, ਜਿੱਦਾਂ ਜਿੱਦਾਂ ਕੁਆਲਿਟੀ।
ਹਾਂ,
ਹੁਣ ਆਹ ਚੈੱਕ ਕਰੋ, ਅੱਜ ਤੁਹਾਡੇ ਵਾਸਤੇ ਨਵੀਂ ਚੀਜ਼ ਲੈ ਕੇ ਆਏ, ਜਿਹੜੇ ਅੱਜ ਕੱਲ ਬਹੁਤ ਵਧੀਆ ਅਟਰੈਕਟਿਵ ਚੀਜ਼ ਬਣਾਉਣਾ ਚਾਹੁੰਦੇ ਆ। ਆਹ ਚੈੱਕ ਕਰੋ ਭਾਜੀ ਮਾੜਾ ਜਿਹਾ।
ਆਹਾ, ਲੋਕੇਸ਼ਨਾਂ ਜੀਆਂ ਤੇ ਲੱਗੇ ਹੁੰਦੇ ਆ ਪ੍ਰੀਤ ਇਹੋ ਜਿਹੇ ਓਏ।
ਬਿਲਕੁਲ ਜੀ ਬਿਲਕੁਲ। ਹਾਂਜੀ, ਦੇਖੋ ਹਰੇ ਬਿਲ
ਹੈਂ, ਘਰੇ ਵੀ ਲਾਉਂਦੇ ਆ ਲੋਕ, ਖੇਤ ਵਾਲੀਆਂ ਕੋਠੀਆਂ ਕਾਠੀਆਂ ਨੂੰ ਬਹੁਤ ਲਾਉਂਦੇ ਆ ਇਹ, ਹਨਾ?
ਹਾਂਜੀ, ਹੁਣ ਤੁਸੀਂ ਦੱਸੋ ਵੀ ਸਾਡੇ ਪਾ ਹਰੇਕ ਬੰਦੇ ਦਾ ਜਿੱਦਾਂ ਦਾ ਦਿਲ ਕਰਦਾ ਉਦਾਂ ਦੇ ਸੇਮ ਹੀ ਰੇਟ ਹੈ ਇਹਦੇ।
ਆਹ ਕਿ ਕਿੰਨੇ ਕੁ ਦਾ ਹੋਊਗਾ? ਅੱਛਾ।
ਦੇਖੋ, ਜਿੰਨਾ ਕੁ ਆਪਾਂ ਤੁਹਾਨੂੰ ਦੱਸ ਰਹੇ ਵੀ ਪੰਜ ਸੱਤ ਹਜ਼ਾਰ ਚ ਜੇ ਤਾਂ ਤੁਸੀਂ ਲੈਣਾ ਹੈਵੀ ਕੁਆਲਿਟੀ ਚ, ਤੁਹਾਡਾ ਹੈਗਾ ਵੀ ਯਾਰ ਬਜਟ ਘੱਟ ਹੈ, ਤਾਂ ਚਾਰ ਪੰਜ ਹਜ਼ਾਰ ਚ ਵੀ ਬਣ ਜਾਂਦਾ, ਨਹੀਂ ਸੱਤ ਅੱਠ ਹਜ਼ਾਰ ਚ ਵੀ ਬਣ ਜਾਂਦੇ ਇਹ।
ਹੂੰ ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਆਹ ਚੈੱਕ ਕਰੋ ਭਾਜੀ, ਇਹ ਇਹੋ ਜਿਹੀ ਕੁਆਲਿਟੀ ਹੈ ਵੀ ਕੋਈ ਦਿੱਕਤ ਪਰੇਸ਼ਾਨੀ ਹੋਵੇ ਸਾਗਵਾਨ ਚ, ਤੁਹਾਨੂੰ ਬਹੁਤਾ ਕੁਝ ਕਰਨ ਦੀ ਲੋੜ ਨਹੀਂ, ਬਿਲਕੁਲ ਘੱਟ ਰੇਟਾਂ 'ਚ ਤੁਹਾਡੇ ਘਰੇ ਇਹੋ ਜਿਹੇ ਮੇਨ ਹਵੇਲੀ ਵਾਲੇ ਦਰਵਾਜ਼ੇ ਲੱਗ ਜਾਣੇ ਆ।
ਹੂੰ ਹੂੰ
ਤੁਸੀਂ ਦੱਸੋ ਵੀ ਘਰ 'ਚ ਬਣਾਉਂਗੇ ਪੰਦਰਾਂ ਹਜ਼ਾਰ ਤੋਂ ਥੱਲੇ ਦਰਵਾਜ਼ੇ ਨਹੀਂ, ਇੱਥੇ ਸੱਤ ਅੱਠ ਹਜ਼ਾਰ 'ਚ ਤੁਹਾਨੂੰ ਦਰਵਾਜ਼ਾ ਮਿਲ ਜਾਣਾ ਹੈ। ਤੇ ਆ ਥ੍ਰੀ ਡੀ ਪੋਲਿਸ਼ ਵਾਲੇ ਚੈੱਕ ਕਰੋ ਭਾਜੀ।
ਆਹੋ ਓਏ, ਆ ਇਹਦਾ ਰੇਟ ਹਿਸਾਬ ਜੇ ਚ ਹੀ ਆ ਕੰਮ।
ਬਿਲਕੁਲ ਬਿਲਕੁਲ, ਸੱਤ ਅੱਠ ਹਜ਼ਾਰ, ਦਸ ਹਜ਼ਾਰ ਤੋਂ ਆਲਮੋਸਟ ਸਾਰੇ ਹੀ ਥੱਲੇ ਜਿਹੜਾ ਲਗਜ਼ਰੀ ਦਰਵਾਜ਼ੇ ਵੀ ਹੈਗੇ ਆ, ਆਲਮੋਸਟ ਸੱਤ ਤਿੰਨ ਦਾ ਸਾਈਜ਼ ਹੈ। ਹੁਣ ਆਹ ਦਰਵਾਜ਼ਾ ਜਿਹੜਾ, ਇਸ ਦਰਵਾਜ਼ੇ ਨੂੰ ਤੁਸੀਂ ਚੱਕ ਕੇ ਦੇਖਿਓ, ਜੇ ਤੁਸੀਂ ਇੱਕ ਫੁੱਟ ਵੀ ਉੱਪਰ ਚੱਕ ਕੇ, ਮੈਂ ਫ੍ਰੀ ਦੇ ਦੂੰਗਾ ਤੁਹਾਨੂੰ। ਇਦਾਂ ਨਹੀਂ, ਅੱਧਾ
ਗੱਲ ਸਹੀ ਹੈ, ਇੱਕ ਪਾਸਿਓਂ ਨਹੀਂ ਚੱਕੀ ਦਾ, ਭਾਰਾ ਹੀ ਬਹੁਤ ਆ।
ਇਹ ਕੁਆਂਟਲ ਪਲੱਸ weight ਹੈ ਇਹਦਾ ਭਾਜੀ।
ਹਾਂ।
ਹੁਣ ਤੁਸੀਂ ਆਪ ਦੇਖੋ, ਜਿਹੜੀ ਚ ਮੀਨਾਕਾਰੀ ਹੋਈ, ਤਿੰਨ ਦਿਨ ਹੀ ਪਰ ਮਸ਼ੀਨ ਚੱਲਦੀ ਹੈ।
ਹੂੰ।
ਰੇਟ ਇਹ ਰੇਟ ਦੇ ਗਿਆ, ਆਪਾਂ ਜ਼ਿੰਮੇਵਾਰ ਆ ਇਸ ਰੇਟ 'ਚ ਜੋ ਕੋਈ ਦੇ ਦੇਗੇ।
ਇਹ ਸਾਢੇ ਛੇ ਸੌ ਰੁਪਏ ਫੁੱਟ ਆ।
ਬਿਲਕੁਲ ਬਿਲਕੁਲ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕੰਮ ਦੀ, ਮੈਂ ਇਹ ਵੀ ਵਾਹ ਪੈ ਜਾਣਗੇ ਜਾਂ ਰਾਹ ਪੈ ਜਾਣਗੇ। ਦਰਵਾਜ਼ਾ ਬੰਦਾ ਸੋਚਦਾ ਦਰਵਾਜ਼ਾ ਉੱਚਾ, ਦਰਵਾਜ਼ਾ ਚੌੜਾ, ਉਹ ਭਰਾਵੋ ਦਰਵਾਜ਼ਾ ਮੋਟਾ ਵੀ ਹੁੰਦਾ।
ਚੈੱਕ ਕਰਾਓ ਭਾਜੀ ਦਰਵਾਜ਼ੇ ਨੂੰ ਮਾੜਾ ਜਿਹਾ।
ਜਦੋਂ ਦਰਵਾਜ਼ੇ ਦੀ ਨਾ ਪ੍ਰੀਤ ਪਤਾ ਚੱਕਰ ਕੀ ਕਰਦੇ ਆ, ਇੱਥੋਂ ਦਰਵਾਜ਼ਾ ਜੇ ਕਿਸੇ ਬੰਦੇ ਨੇ ਆਹ ਹੁਣ ਡੇਢ ਇੰਚ ਦੇ ਨੇੜ ਮੋਟਾ, ਜੇ ਕਿਸੇ ਬੰਦੇ ਨੇ ਇੰਚ ਕਰਤਾ, ਤੁਹਾਡੀ ਅੱਧਾ ਇੰਚ ਲੱਕੜ ਖਾ ਲਈ, ਸਮਝ ਲਓ ਵੀ ਉਹਨੇ ਨੌ ਹਜ਼ਾਰ ਦੇ ਦਰਵਾਜ਼ੇ ਚੋਂ ਤਿੰਨ ਹਜ਼ਾਰ ਰੁਪਈਆ ਚੱਕਤਾ,
ਹਾਂਜੀ ਬਿਲਕੁਲ। ਖਾ ਲਈ ਜੀ, ਕੁਆਲਿਟੀ ਖਤਮ। ਬਿਲਕੁਲ ਬਿਲਕੁਲ ਬਿਲਕੁਲ, ਕੁਆਲਿਟੀ ਵੀ ਘਟ ਜਾਣੀ ਸਾਰੀ ਇਨ।
ਦਸ ਪੰਦਰਾਂ ਕਿਲੋ ਘੱਟ ਜਾਣਾ।
ਤਿੰਨ ਹਿੱਸੇ ਘਟ ਗਿਆ, ਤਿੰਨ ਹਿੱਸੇ ਘਟ ਗਿਆ।
ਬਿਲਕੁਲ
ਉਹਨੇ ਨੌ ਹਜ਼ਾਰ ਦੇ ਦਰਵਾਜ਼ੇ ਚੋਂ ਤਿੰਨ ਹਜ਼ਾਰ ਚੱਕਤਾ, ਛੇ ਹਜ਼ਾਰ ਰੁਪਈਆ ਦਰਵਾਜ਼ਾ ਰਹਿ ਗਿਆ, ਉਹਨੇ ਤੈਨੂੰ ਉਹ ਨੌ ਦਾ ਦੇਤਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਜੀ
ਹੁਣ ਸਾਹਮਣੇ ਵਾਲਾ ਬੰਦਾ ਸਾਹਮਣੇ ਕਹੂਗਾ ਵੀ ਕੰਗ ਤੁਹਾਨੂੰ ਇੰਨੇ ਦਾ ਦਿੰਦਾ, ਮੈਂ ਤੁਹਾਨੂੰ ਇੰਨੇ ਦਾ ਦਿੰਦਾ, ਉਹਨੇ ਆਹ ਨਹੀਂ ਦਿਖਾਉਣਾ, ਇਧਰੋਂ ਨਹੀਂ ਦਿਖਾਉਣਾ।
ਬਿਲਕੁਲ ਜੀ, ਸਹੀ ਗੱਲ ਹੈ।
ਤਾਂ ਤੁਸੀਂ ਜਦੋਂ ਵੀ ਦਰਵਾਜ਼ਾ ਲੈਣਾ ਉਹਦੀ ਮੋਟਾਈ ਵੀ ਪੁੱਛੋ।
ਸਾਡੇ ਕੋਲ ਜਿਹੜਾ ਵੀ ਹੈਗਾ ਦਰਵਾਜ਼ਾ ਪਿੱਛੇ ਵਾਲਾ ਦੇਖ ਲਓ ਤੁਸੀਂ, ਉਹਦੀ ਮੋਟਾਈ ਚੈੱਕ ਕਰ ਲਓ।
ਹਾਂ
ਇਹ ਦੇਖੋ ਜੀ, ਆਹ ਚੀਜ਼ਾਂ ਭਾਜੀ, ਇਹ ਤੁਹਾਨੂੰ ਕੋਈ ਆਰਕੀਟੈਕਟ ਕੋਲ ਜਾਣ ਦੀ ਲੋੜ ਨਹੀਂ ਹੈ।
ਹਾਂ ਹਾਂ
ਜਦੋਂ ਆਹ ਚੀਜ਼ਾਂ ਤੁਹਾਡੇ ਕੋਲ ਆ ਗਈਆਂ ਨਾ, ਤਾਂ ਤੁਹਾਨੂੰ ਇੱਥੇ ਸਾਰਾ ਤਸੱਲੀ ਬਖਸ਼ ਕੰਮ ਕਰਕੇ ਦੇਵਾਂਗੇ।
ਹੂੰ
ਪਰ ਸਾਰੇ ਤਿੰਨ ਹਜ਼ਾਰ ਤੋਂ ਸ਼ੁਰੂ ਹੈ ਭਾਈ, ਡਿਜ਼ਾਈਨ ਚੈੱਕ ਕਰਾਓ,
ਆਹ ਆ ਆ ਆ ਤਿੰਨ ਤਿੰਨ ਹਜ਼ਾਰ ਰੁਪਈਆ, ਕੋਈ ਤਿੰਨ ਹਜ਼ਾਰ, ਕੋਈ ਪੱਚੀ ਸੌ, ਕੋਈ ਅਠਾਈ ਸੌ, ਕੋਈ ਸਤਾਈ ਸੌ।
ਸ਼ੁਰੂ ਹੈ। ਕੋਈ ਹਾਂ, ਕੋਈ ਪੈਂਤੀ ਸੌ, ਕੋਈ ਮਤਲਬ ਜਾਇਜ਼ ਜਾਇਜ਼ ਰੇਟ 'ਚ ਹੈ, ਬਜਟ 'ਚ ਹੈ ਸਾਰੀਆਂ ਚੀਜ਼ਾਂ ਇਹ।
ਹਾਂ,
ਵੀ ਹੁਣ ਤੁਹਾਨੂੰ ਕਦੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਜਿਹੜੀ ਚੀਜ਼ ਮੈਂ ਦੇਤੀ ਤਸੱਲੀ ਬਖਸ਼ ਗਰੰਟੀ।
ਨੰਬਰ ਨੋਟ ਕਰ ਲਓ। ਆਉਣਾ ਆਉਣਾ ਕਿੱਥੇ ਕੁ ਪਊਗਾ ਬੰਦਿਆਂ ਨੂੰ, ਲੋਕਾਂ ਨੂੰ ਆਉਣਾ ਕਿੱਥੇ ਪਊ?
ਖਰੜ ਆਣਾ ਭਾਜੀ, ਨੀਅਰ ਕੇ ਐਫ ਸੀ ਗੋਪਾਲ ਹੈਗਾ ਵੀ ਆਰ ਮੋਲ ਦੇ ਕੋਲ।
ਕੁਛ ਨਹੀਂ ਯਾਰ, ਕੁਛ ਸੁਣਨੀ ਤੁਸੀਂ ਇਹਦੀ ਗੱਲ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਪਤਾ ਕੀ ਕਰਨਾ, ਤੁਸੀਂ ਨਾ ਕੰਗ ਡੋਰ ਖਰੜ ਭਰ ਲਓ।
ਹਾਂ ਬਿਲਕੁਲ ਜੀ, ਟੋਪ ਡੋਰ ਇਨ ਖਰੜ ਭਰੋ,
ਆਏ ਹਾਏ ਹਾਏ ਹਾਏ, ਤੁਸੀਂ ਟੌਪ ਡੋਰ ਇਨ ਪੰਜਾਬ ਭਰੋ।
ਕੰਗ ਡੋਰ। ਬਿਲਕੁਲ ਜੀ, ਤੁਹਾਨੂੰ ਆਪਣੀ ਕੁਆਲਿਟੀ ਦੇਖੋ, ਉੱਥੇ ਕੋਈ ਝੂਠ ਨਹੀਂ ਕਰ ਸਕਦਾ, ਉੱਥੇ ਚੈੱਕ ਕਰ ਲਓ ਆਪਣਾ।
ਹਾਂ,
ਇਸ ਤੋਂ ਵੱਧ ਕੇ ਕੀ।
ਗੂਗਲ ਤੇ ਤੁਸੀਂ ਟੌਪ ਡੋਰ ਇਨ ਖਰੜ ਭਰ ਲਓ, ਟੌਪ ਡੋਰ ਇਨ ਪੰਜਾਬ ਭਰ ਲਓ, ਤੁਸੀਂ ਲਿਖੋ ਕੰਗ ਡੋਰ ਖਰੜ, ਸਿੱਧਾ ਇੱਥੇ ਆ ਜਾਓ, ਗੱਲ ਮੁੱਕ।
ਬਿਲਕੁਲ ਟੈਨਸ਼ਨ ਫ੍ਰੀ ਵਾਲਾ ਕੰਮ ਹੈ। ਬਾਕੀ ਫੋਨ ਕਰ ਸਕਦੇ ਜਿੱਦਾਂ ਦੀ ਇਨਕੁਆਇਰੀ ਕਰਨੀ ਹੈ, ਗਰੰਟੀ ਹੈਗੀ ਹੈ। ਸਪੈਸ਼ਲ ਜਿਹੜੇ ਕੋਈ ਐਨ ਆਰ ਆਈ ਭਰਾ ਏ, ਉਹਨਾਂ ਦੀ ਸਭ ਤੋਂ ਵੱਧ ਗਿਆ ਉਹਨਾਂ ਨੂੰ ਇਹ ਪ੍ਰੋਬਲਮ ਹੁੰਦੀ ਭਾਜੀ ਵੀ ਯਾਰ ਅਸੀਂ ਇੱਥੇ ਹੈ ਨਹੀਂ ਤੇ ਸਾਡਾ ਕੰਮ ਕੰਮ ਦੀ ਗਰੰਟੀ ਦੇ ਨਾਲ ਨਾਲ ਜ਼ਿੰਮੇਵਾਰੀ ਸਾਡੀ ਹੈ।
ਹੂੰ ਹੂੰ।
ਕੋਈ ਦਿੱਕਤ ਪਰੇਸ਼ਾਨੀ ਹੋਏਗੀ, ਇੱਕ ਸੌ ਦਸ ਪਰਸੈਂਟ ਤੁਹਾਡੇ ਨਾਲ ਖੜੇ ਆ ਭਾਜੀ, ਨਾਲ ਖੜੇ ਆ। ਸਤਿ ਸ੍ਰੀ ਅਕਾਲ।